ਆਨਲਾਈਨ ਪਿਆਰ ਵਿੱਚ ਪੈਣ ਤੋਂ ਪਹਿਲਾਂ ਇੱਕ ਵੀਡੀਓ ਕਾਲ ਜ਼ਰੂਰ ਕਰ ਲੈਣਾ, ਵਰਨਾ ਪੈਕਿੰਗ ਵਿੱਚ ਅੱਬਾ ਡੱਬਾ ਕੁਝ ਵੀ ਨਿਕਲ ਸਕਦਾ ਹੈ। ਨੇਕ ਸਲਾਹ ਹੈ, ਬਾਕੀ ਤੁਹਾਡੇ ਉੱਪਰ ਹੈ। ਜੋ ਔਰਤ ਤੁਹਾਡੀ ਮਿਹਨਤ ਤੇ ਸੰਘਰਸ਼ ਦੀ ਕਦਰ ਨਹੀਂ ਕਰਦੀ, ਉਹ ਤੁਹਾਡੀ ਮੁਹੱਬਤ ਦੀ ਵੀ ਹੱਕਦਾਰ ਨਹੀਂ ਹੋ ਸਕਦੀ, ਕਿਉਂਕਿ ਪਿਆਰ ਸਿਰਫ ਮਿੱਠੇ ਸ਼ਬਦਾਂ ਨਾਲ ਨਹੀਂ, ਸਮਝਦਾਰੀ ਨਾਲ ਨਿਭਾਇਆ ਜਾਂਦਾ ਹੈ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਜੋ ਔਰਤ ਦੂਸਰੇ ਗੈਰ ਮਰਦ ਨਾਲ ਸੰਬੰਧ ਬਣਾਉਂਦੀ ਹੈ, ਉਸ ਦੀ ਪਹਿਚਾਣ। ਨੰਬਰ ਇੱਕ, ਬਦਲਦਾ ਵਿਵਹਾਰ, ਅਚਾਨਕ ਦੂਰੀ ਬਣਾਉਣਾ, ਪਹਿਲੇ ਵਰਗਾ ਪਿਆਰ ਨਾ ਦਿਖਾਉਣਾ। ਨੰਬਰ ਦੋ, ਸੋਸ਼ਲ ਮੀਡੀਆ ਛੁਪਾਉਣਾ, ਬਾਰ-ਬਾਰ ਸੋਸ਼ਲ ਮੀਡੀਆ ਛੁਪਾਉਣਾ ਜਾਂ ਅਚਾਨਕ ਪਾਸਵਰਡ ਬਦਲਣਾ। ਨੰਬਰ ਤਿੰਨ, ਰੂਟੀਨ ਵਿੱਚ ਬਦਲਾਵ, ਬਿਨਾਂ ਦੱਸੇ ਬਾਹਰ ਆਉਣਾ ਜਾਣਾ। ਨੰਬਰ ਚਾਰ, ਭਾਵਨਾਤਮਕ ਦੂਰੀ, ਗੱਲਬਾਤ ਘੱਟ ਹੋਣਾ ਤੇ ਬਹਿਸ ਜ਼ਿਆਦਾ ਹੋਣਾ। ਨੰਬਰ ਪੰਜ, ਅਚਾਨਕ ਖੁਦ ਨੂੰ ਜ਼ਿਆਦਾ ਸੰਵਾਰਨਾ। ਮੁਹੱਬਤ ਇੱਕ ਨਸ਼ਾ ਹੈ, ਜਿਸ ਨੂੰ ਪਹਿਲੇ ਹੋਸ਼ ਆ ਜਾਏ ਉਹ ਬੇਵਫ਼ਾ ਹੈ। ਦਿਲ ਦੇ ਰਿਸ਼ਤੇ ਤਾਂ ਕਿਸਮਤ ਨਾਲ ਬਣਦੇ ਹਨ, ਵਰਨਾ ਮੁਲਾਕਾਤ ਤਾਂ ਹਰ ਰੋਜ਼ ਹਜ਼ਾਰਾਂ ਨਾਲ ਹੁੰਦੀ ਹੈ। ਪ੍ਰੇਮ ਤੇ ਸੰਭੋਗ ਇੱਕ ਦੂਸਰੇ ਦੇ ਪੂਰਕ ਹੈ, ਇਹਨਾਂ ਦੇ ਬਿਨਾਂ ਜੀਵਨ ਅਧੂਰਾ ਹੈ। ਨਿਭਾਉਣ ਵਾਲੇ ਤਾਂ ਨਹੀਂ ਮਿਲਦੇ, ਚਾਹੁਣ ਵਾਲੇ ਤਾਂ ਹਰ ਮੋੜ ਉੱਪਰ ਖੜ੍ਹੇ ਮਿਲਦੇ ਹਨ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਜਦੋਂ ਲੜਕਾ ਲੜਕੀ ਨੂੰ ਦੇਖਦਾ ਹੈ ਤਾਂ ਉਸ ਨੂੰ ਲਾਈਕ ਕਰਨ ਲੱਗਦਾ ਹੈ, ਤਾਂ ਇਹ ਗੱਲ ਲੜਕੀ ਨੂੰ ਬਹੁਤ ਆਸਾਨੀ ਨਾਲ ਪਤਾ ਚੱਲ ਜਾਂਦੀ ਹੈ, ਭਲੇ ਹੀ ਇਹ ਕਿਸੇ ਨੂੰ ਦਿਖੇ ਜਾਂ ਨਾ ਦਿਖੇ। ਪਤੀ ਅਗਰ ਰੋਜ਼ ਆਈ ਲਵ you ਕਹੇ, ਉਸ ਦੀ ਤਾਰੀਫ਼ ਕਰੇ ਤਾਂ ਘਰ ਦਾ ਮਾਹੌਲ ਖੁਦ ਬਖੁਦ ਖੁਸ਼ਨੁਮਾ ਬਣ ਜਾਂਦਾ ਹੈ। ਔਰਤ ਅਮੀਰਜ਼ਾਦੇ ਨੂੰ ਕਦੀ ਭਾਈ ਨਹੀਂ ਬੋਲੇਗੀ ਤੇ ਮਰਦ ਸੁੰਦਰ ਇਸਤਰੀ ਨੂੰ ਕਦੀ ਭੈਣ ਨਹੀਂ ਬੋਲੇਗਾ, ਇਹ ਗੱਲ ਸੱਚ ਹੈ। ਇੱਕ ਮਰਦ ਦੀ ਖੂਬਸੂਰਤੀ ਉਸਦੀ ਜੇਬ ਹੁੰਦੀ ਹੈ, ਅਗਰ ਉਸਦੀ ਜੇਬ ਨੋਟਾਂ ਨਾਲ ਭਰੀ ਹੋਈ ਹੈ ਤਾਂ ਸਮਝ ਲਓ ਉਹ ਔਰਤਾਂ ਦੇ ਲਈ ਜ਼ਿਆਦਾ ਖੂਬਸੂਰਤ ਹੈ। ਮੋਟੀ ਲੜਕੀ ਦੇ ਨਾਲ ਸ਼ਾਦੀ ਕਰਨ ਦੇ ਫਾਇਦੇ। ਨੰਬਰ ਇੱਕ, ਗਲੇ ਲਗਾਉਣ ਵਿੱਚ ਇੱਕ ਅਲੱਗ ਹੀ ਮਜ਼ਾ ਆਉਂਦਾ ਹੈ। ਨੰਬਰ ਦੋ, ਇਹਨਾਂ ਦੇ ਨਾਲ ਚਿਪਕ ਕੇ ਸੌਣ ਨਾਲ ਬਹੁਤ ਚੰਗੀ ਨੀਂਦ ਆਉਂਦੀ ਹੈ। ਨੰਬਰ ਤਿੰਨ, ਇਸ ਤਰ੍ਹਾਂ ਦੀਆਂ ਲੜਕੀਆਂ ਇੱਕ ਚੰਗੇ ਤੇ ਸਵਸਥ ਬੱਚੇ ਨੂੰ ਜਨਮ ਦੇਣ ਵਿੱਚ ਸਮਰੱਥ ਹੁੰਦੀ ਹੈ। ਨੰਬਰ ਚਾਰ, ਇਹਨਾਂ ਦੇ ਪਤੀ ਦਾ ਪੇਟ ਹਮੇਸ਼ਾ ਭਰਿਆ ਰਹਿੰਦਾ ਹੈ। ਨੰਬਰ ਪੰਜ, ਐਸੀ ਲੜਕੀਆਂ ਪਤੀ ਦਾ ਪੇਟ ਨਿਕਲਣ ਵਿੱਚ ਦੁਖੀ ਨਹੀਂ ਹੁੰਦੀ। ਨੰਬਰ ਛੇ, ਇਸ ਤਰ੍ਹਾਂ ਦੀਆਂ ਲੜਕੀਆਂ ਪਤੀ ਨੂੰ ਬਾਹਰ ਖਾਣ ਦੇ ਲਈ ਕਦੀ ਮਨਾ ਨਹੀਂ ਕਰਦੀ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਜੀਵਨ ਵਿੱਚ ਅਗਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਇੱਛਾਵਾਂ ਦਾ ਤਿਆਗ ਕਰ ਦਿਓ, ਕਿਉਂਕਿ ਇੱਛਾਵਾਂ ਹੀ ਤੁਹਾਡੇ ਦੁੱਖ ਦਾ ਕਾਰਨ ਹੈ। ਜੋ ਪਤੀ ਆਪਣੀ ਪਤਨੀ ਦੀ ਇੱਜ਼ਤ ਕਰਦਾ ਹੈ, ਉਸ ਦੀ ਹਰ ਛੋਟੀ ਖੁਸ਼ੀ ਦਾ ਖਿਆਲ ਰੱਖਦਾ ਹੈ, ਉਸ ਦਾ ਰਿਸ਼ਤਾ ਹਮੇਸ਼ਾ ਮਜ਼ਬੂਤ ਰਹਿੰਦਾ ਹੈ। ਤਿੰਨ ਜਗ੍ਹਾ ਉੱਪਰ ਪਤੀ ਦਾ ਸਾਥ ਨਹੀਂ ਛੱਡਣਾ। ਨੰਬਰ ਇੱਕ, ਜਦੋਂ ਪਤੀ ਕਿਸੇ ਗੈਰ ਔਰਤ ਦੇ ਨਾਲ ਇਕੱਲਾ ਹੋਵੇ। ਨੰਬਰ ਦੋ, ਜਦੋਂ ਪਤੀ ਦੇ ਉੱਪਰ ਕੋਈ ਮੁਸ਼ਕਿਲ ਆਈ ਹੋਵੇ। ਨੰਬਰ ਤਿੰਨ, ਜਦੋਂ ਪਤੀ ਦੀ ਨੌਕਰੀ ਚਲੀ ਗਈ ਹੋਵੇ। ਸੰਭੋਗ ਨਾਲ ਇਸਤਰੀ ਦੇ ਹਾਰਮੋਨ ਬੈਲੈਂਸ ਸੰਤੁਲਿਤ ਹੁੰਦੇ ਹਨ, ਜਿਸ ਨਾਲ ਉਹਨਾਂ ਦੇ ਪੀਰੀਅਡ ਨਾਲ ਸੰਬੰਧਿਤ ਸਮੱਸਿਆਵਾਂ ਤੋਂ ਨਿਜਾਤ ਮਿਲਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਆਪਣਾ ਤੇ ਪਰਾਇਆ ਕੀ ਹੈ? ਜੋ ਭਾਵਨਾਵਾਂ ਨੂੰ ਸਮਝੇ, ਜੋ ਦੂਰ ਰਹਿ ਕੇ ਵੀ ਪਾਸ ਹੋਵੇ ਉਹ ਆਪਣਾ ਹੈ, ਜੋ ਪਾਸ ਰਹਿ ਕੇ ਵੀ ਦੂਰ ਹੋਵੇ ਉਹ ਪਰਾਇਆ ਹੈ। ਫੈਸਲਾ ਨਹੀਂ ਹੁੰਦਾ ਸਿੱਕਾ ਉਛਾਲ ਕੇ, ਇਹ ਦਿਲ ਦਾ ਮਾਮਲਾ ਹੈ ਦੋਸਤੋ, ਜ਼ਰਾ ਸੰਭਲ ਕੇ। ਔਨਲਾਈਨ ਦੇਖ ਕੇ ਇਹਨਾਂ ਸੁੰਦਰੀਆਂ ਦਾ ਭਰੋਸਾ ਨਹੀਂ, ਪਤਾ ਨਹੀਂ ਕਦੋਂ ਕੱਢ ਦੇਵੇ ਕਲੇਜਾ ਕੱਢ ਕੇ। ਸਰੀਰ ਤੋਂ ਸੁੰਦਰ ਹੋਣ ਵਾਲੀ ਔਰਤ ਤੁਹਾਨੂੰ ਕੇਵਲ ਇੱਕ ਰਾਤ ਦੀ ਖੁਸ਼ੀ ਦੇ ਸਕਦੀ ਹੈ, ਪਰ ਦਿਲ ਤੋਂ ਸੁੰਦਰ ਹੋਣ ਵਾਲੀ ਔਰਤ ਤੁਹਾਨੂੰ ਜ਼ਿੰਦਗੀ ਭਰ ਸੁੱਖ ਦਿੰਦੀ ਹੈ। ਇਸ ਲਈ ਦਿਲ ਤੋਂ ਸੁੰਦਰ ਹੋਣ ਵਾਲੀ ਔਰਤ ਦੇ ਨਾਲ ਵਿਆਹ ਕਰੋ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਔਰਤ ਸ਼ੱਕ ਕਰੇ ਤਾਂ ਮਰਦ ਹੱਸ ਕੇ ਟਾਲ ਦਿੰਦਾ ਹੈ, ਪਰ ਮਰਦ ਸ਼ੱਕ ਕਰੇ ਤਾਂ ਔਰਤ ਰੋ ਰੋ ਕੇ ਟੁੱਟ ਜਾਂਦੀ ਹੈ। ਐਨਕ ਲਗਾਉਣ ਵਾਲਿਆਂ ਦੀ ਕਦਰ ਕਰਿਆ ਕਰੋ ਜਨਾਬ, ਤੁਹਾਨੂੰ ਦੇਖਣ ਦੇ ਲਈ ਪੈਸਾ ਖਰਚ ਕਰਦੇ ਹਨ। ਕੋਈ ਪਟੇ ਜਾਂ ਨਾ ਪਟੇ, ਇਹ ਤਾਂ ਕਿਸਮਤ ਦੀ ਗੱਲ ਹੈ, ਤੁਸੀਂ ਟਰਾਈ ਹੀ ਨਾ ਕਰੋ, ਇਹ ਤਾਂ ਗਲਤ ਗੱਲ ਹੈ। ਸਾਈਕਲ ਹੋਵੇ ਜਾਂ ਜ਼ਿੰਦਗੀ, ਬਿਹਤਰ ਫਿਰ ਹੀ ਚੱਲਦੀ ਹੈ ਜਦੋਂ ਚੈਨ ਹੋਵੇ। ਦੋਸਤੋ, ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।